السلام علیکم دوستو، کی حال چال اے؟
امید کرنے آں ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਕਰੀਆ, ਜਿਹੜੇ ਬਾਬਿਆਂ ਮਗਰ ਲੱਗਣਗੇ ਨਾ, اوہناں دیاں ਚੀਕਾਂ ای نکلن گیاں۔ ਬਾਈ ਰਣਜੀਤ Singh Dhadrianwale ਇਹ ਗੱਲ ਕਰ ਰਹੇ ਨੇ ਤੇ ਤੁਹਾਨੂੰ ਪਤਾ اے اوہ ਕਿ ਬਾਬਿਆਂ ਦੇ ਬਹੁਤ ਜ਼ਿਆਦਾ ਖਿਲਾਫ ਨੇ ਤੇ ਬਾਬੇ اوہناਂ ਦੇ ਖਿਲਾਫ ਨੇ।
ਹਾਂ ਜੀ। ਹੁਣ ਆਪਾਂ ਵੀਡੀਓ ਦੇਖਨੇ ਆਂ ਤੇ ਵੇਖਨੇ ਆਂ ਕਿ ਅੱਜ ਦੀ ਵੀਡੀਓ ਦੇ ਵਿੱਚ ਉਹ ਕੀ ਕਹਿ
اوہناں ਨੇ ਕਿਉਂ ਕਿਹਾ ਕਿ ਚੀਕਾਂ ਨਿਕਲਣਗੀਆਂ।
ਹਾਂ।
ਅਸੀਂ ਬਾਬਿਆਂ ਵਾਲਾ ਕੰਮ ਨਹੀਂ ਕਰਨਾ। ਸਾਡੇ ਵਾਲੇ ਕੀ ਕਰਦੇ ਨੇ? ਆਹ ਤੁਹਾਡੀ ਜਦੋਂ ਤੁਸੀਂ ਕਿਹਾ ਵੀ ਦੁੱਖ ਨਾ ਆਵੇ, ਬੀਬੀਓ, ਜੇ ਤੁਸੀਂ ਐਂ ਕਹਿਣਾ ਐ ਵੀ ਬਾਬਾ ਜੀ ਕੋਈ ਦੁੱਖ ਸਾਡੇ ਤੇ, ਬੋਲੋ, ਨਾ ਆਵੇ, ਤੇ ਬਾਬਾ ਜੀ ਨੇ ਕਹਿਣਾ ਫਿਰ ਕੱਢ 5100, ਕਰੀਏ ਤੇਰਾ ਪਾਠ। ਬਾਬਾ ਜੀ ਸਾਡਿਆਂ ਨੇ ਇਹੀ ਸਿਖਾਣਾ। ਤੇ ਗੁਰੂ ਗ੍ਰੰਥ ਸਾਹਿਬ ਨਹੀਂ ਇਹ ਕਹਿੰਦੇ, ਉਹ ਤੇ ਕਹਿੰਦੇ ਆਉਣਗੇ। ਜਿਨ੍ਹਾਂ 35ਆਂ ਦੀ ਬਾਣੀ ਪੜ੍ਹਦੇ ਆ, ਉਹਨਾਂ ਤੇ ਨਹੀਂ ਆਏ? ਬੋਲੋ, ਆਏ, ਆਏ ਕਿ ਨਹੀਂ ਆਏ? ਇਹ ਕਹਿੰਦੇ ਮਰ ਜਾਣੇ, ਕਹਿੰਦੇ ਨੇ ਵੀ ਆਉਣ ਨਹੀਂ ਦੇਣਾ ਦੁੱਖ ਤੇਰੇ ਤੇ। ਨਾਲੇ ਸਭ ਤੋਂ ਵੱਧ ਦੁਖੀ ਇਹ ਨੇ ਆਪ। ਲੋਕਾਂ ਨੂੰ ਕਹਿੰਦੇ ਨੇ ਤੇਰੇ ਤੇ ਦੁੱਖ ਆਉਣ ਨਹੀਂ ਦਿੰਦੇ ਅਸੀਂ। ਵੀ ਤੁਹਾਡੇ ਤੇ ਨਹੀਂ ਆਉਂਦੇ? ਤੇਰੇ ਐਕਸੀਡੈਂਟ ਨਹੀਂ ਹੁੰਦੇ? ਤੁਹਾਨੂੰ ਪ੍ਰੋਬਲਮਾਂ ਨਹੀਂ ਆਉਂਦੀਆਂ? ਤੁਹਾਨੂੰ ਬਿਮਾਰੀਆਂ ਨਹੀਂ ਲੱਗਦੀਆਂ? ਤੁਹਾਨੂੰ ਰੋਗ ਨਹੀਂ ਲੱਗਦੇ? ਤੁਸੀਂ ਸਪੈਸ਼ਲਿਸਟ ਡਾਕਟਰਾਂ ਦੇ ਨਹੀਂ ਜਾਂਦੇ? ਤੁਹਾਨੂੰ ਸ਼ੂਗਰਾਂ ਨਹੀਂ ਹੁੰਦੀਆਂ? ਤੁਹਾਡੇ ਸਭ ਦੇ ਨਿਆਣੇ ਹੋ ਜਾਂਦੇ ਨੇ। ਤੇਰੀ ਰਿਸ਼ਤੇਦਾਰੀ 'ਚ ਕੋਈ ਬੰਦਾ ਨਹੀਂ ਜਿਹਦੇ ਬੱਚਾ ਨਾ ਹੋਇਆ ਹੋਵੇ? ਹਰੇਕ ਨੂੰ ਮੁੰਡੇ ਵੰਡੀ ਜਾਨਾ। ਜੇ ਤੁਹਾਡੇ ਮਗਰ ਲੱਗਦੇ ਤੇ ਧੀਆਂ ਤੇ ਜੰਮਦੀਆਂ ਹੀ ਨਾ ਇੱਥੇ। ਆਹ ਗੱਲਾਂ ਮਿਰਚਾਂ ਲਾਉਂਦੀਆਂ ਇਹਨਾਂ ਦੇ। ਪਰ ਸੱਚ ਇਹੋ ਹੀ ਹੈ, ਮੰਨੋ ਚਾਹੇ ਨਾ ਮੰਨੋ, ਸੱਚ ਇਹੋ। ਕਿਉਂ ਫਸੇ ਸਾਡਾ ਕੋਈ ਬੱਚਾ ਯਾਰ ਕਿਸੇ ਇਹੋ ਜਿਹੇ ਬੰਦੇ ਦੀ ਚੁੰਗਲ ਵਿੱਚ? ਕਿਉਂ ਫਸੇ ਕਿਸੇ ਸਾਧ ਪਖੰਡੀ ਦੇ ਡੇਰੇ ਕਿਉਂ ਜਾਏ? ਆਪਣੀ ਜ਼ਿੰਦਗੀ 'ਚ ਪੜ੍ਹਾਈ ਕਰੇ, ਆਪਣੇ ਰਾਹ ਚੁਣੇ, ਆਹ ਸੱਚਾ ਗਿਆਨ ਲਵੇ, ਸਹਿਜ ਪਾਠ ਕਰੇ, ਬਾਣੀ ਪੜ੍ਹੇ, ਸਿੱਧਾ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ। ਇਹਨਾਂ ਵਿਚੋਲਿਆਂ ਨੇ ਬੇੜਾ ਗਰਕ ਕਰਤਾ, ਓਹਲੇ ਜ਼ਿਆਦਾ ਰੱਖੇ ਐ, ਵਿਚਲੀ ਗੱਲ ਤੇ ਦੱਸੀ ਨਹੀਂ ਇਹਨਾਂ ਨੇ, ਸੱਚ ਤੇ ਦੱਸਿਆ ਹੀ ਨਹੀਂ ਇਹਨਾਂ ਨੇ। ਸਤਿਗੁਰੂ ਕੀ ਸਮਝਾਉਂਦੇ ਐ, ਇਹ ਸਾਨੂੰ ਪੁੱਠੇ ਰਾਹ ਪਾਈ ਜਾਂਦੇ ਐ। ਉਹ ਸਟਰੋਂਗ ਕਰੋ ਆਪਣੇ ਆਪ ਨੂੰ, ਕਮਜ਼ੋਰ ਨਹੀਂ ਬਣਨਾ, ਕਮਜ਼ੋਰ ਨਹੀਂ ਹੋਣਾ, ਕਾਇਮ ਹੋਣਾ ਹੈ। ਅਸੀਂ ਮਾਈਂਡ ਸਟਰੋਂਗ ਕਰਨ ਲਈ ਆਏ ਆਂ ਇੱਥੇ, ਪੋਜ਼ਿਟਿਵਿਟੀ ਭਰਨ ਲਈ ਆਏ ਆਂ। ਤੂੰ ਆਪਣੇ ਦੁੱਖ ਸੁਣਾ, ਤੇਰੇ ਦੁੱਖਾਂ ਨੂੰ ਕੈਸ਼ ਕਰਾਉਣ ਵਾਲੇ ਬਥੇਰੇ ਬੈਠੇ ਆ। ਤੈਨੂੰ ਹਿੰਮਤ ਭਰ ਕੇ ਮੇਰੇ ਵਰਗੇ ਕੋਲ ਆਵੇਂ, ਮੇਰੇ ਵਰਗਾ ਹਿੰਮਤ ਭਰ ਕੇ ਭੇਜੇ। ਉਹ ਫਿਰ ਕੀ ਹੋ ਗਿਆ ਯਾਰ, ਜੇ ਤੇਰੇ 'ਚ ਆਹ ਪ੍ਰੋਬਲਮ ਹੈ, ਤੇਰੇ ਤੋਂ ਵੱਧ ਦੁਨੀਆ ਦੁਖੀ ਬੈਠੀ ਹੈ, ਹੋ ਕਾਇਮ, ਫਿਰ ਕੀ ਹੋ ਗਿਆ? ਮੇਰੇ ਜੀ ਪੁੱਤ ਨਹੀਂ ਹੋਇਆ, ਪੁੱਤਾਂ ਵਾਲੇ ਕਿਹੜਾ ਨਾਲ ਲਈ ਫਿਰਦੇ ਨੇ। ਇੱਥੇ ਮੈਂ ਵੇਖਿਆ, ਸਾਲ ਕੁ ਹੋ ਗਿਆ, ਮੈਂ ਉਧਰ ਮੱਝਾਂ ਵਾਲੇ ਪਾਸੇ ਗਿਆ ਤੇ ਸਾਡੇ, ਮੈਂ ਕਿਹਾ, "ਕਿਵੇਂ ਆ Bhai ਤੇਰੇ ਨਿਆਣੇ?" ਉਹ ਕਹਿੰਦਾ, ਮੱਝਾਂ 'ਚ ਜ਼ਿਆਦਾ ਰਹਿੰਦਾ, ਫਿਰ ਉਹਨੂੰ ਹੋਰ ਤੇ ਕੋਈ ਗੱਲ ਆਈ ਨਹੀਂ। ਮੱਝਾਂ 'ਚ ਰਹਿੰਦਾ ਨਾ ਜ਼ਿਆਦਾ। ਉਹ ਕਹਿੰਦਾ, "ਚਾਰ ਨੇ, ਇੰਨੇ ਦੁਖੀ ਕੀਤੇ ਨੇ, ਮੇਰਾ ਤੇ ਜੀ ਕਰਦਾ ਕੱਟਿਆਂ ਵਾਲਿਆਂ ਨੂੰ ਦੇ ਦਿਆਂ।"
ਮੈਨੂੰ ਕਹਿੰਦਾ, ਚਾਰ ਨੇ, ਮੈਂ ਤੰਗ ਹੋਇਆ ਪਿਆ ਇਹਨਾਂ। ਮੈਂ ਕਿਹਾ ਲੈ ਲੈ ਸਵਾਦ, ਮੁੰਡਾ ਚਾਹੀਦਾ ਤੈਨੂੰ। ਆਹ ਵੇਖ ਲੈ ਮੁੰਡਿਆਂ ਵਾਲਿਆਂ ਦਾ ਹਾਲ। ਕਾਹਦੇ ਲਈ ਤੁਸੀਂ ਏਦਾਂ? ਹੁਣ ਆਪਣੇ ਆਪ ਨੂੰ ਕਾਇਮ ਕਰੋ ਯਾਰ, ਜਿਹੜੇ ਪੱਤੇ ਤੈਨੂੰ ਮਿਲੇ ਆ ਉਹਨਾਂ ਨਾਲ ਖੇਡਣਾ ਸਿੱਖ ਲੈ। ਜਿਹੜੇ ਤਾਸ਼ ਖੇਡਦੇ ਹੋ, ਉਹ ਫਿਰ ਕੀ ਕਰਦੇ ਹੋ ਬਈ? ਜਿਹੋ ਜਿਹੇ ਪੱਤੇ ਆ ਜਾਣ, ਫਿਰ ਬੰਦਾ ਛੱਡ ਕੇ ਭੱਜ ਜਾਂਦਾ ਵੀ ਮੈਨੂੰ ਤੇ ਛੋਟੇ ਪੱਤੇ ਆ ਗਏ, ਮੈਂ ਨਹੀਂ ਖੇਡਦਾ। ਐਂ ਕਰਦਾ ਕਿ ਬੰਦਾ ਖੇਡਦਾ ਜਿਹੋ ਜਿਹੇ ਹੋਣ? ਬੋਲੋ, ਜਿਹੋ ਜਿਹੇ ਵੀ ਹੋਣ ਉਹਨਾਂ ਨਾਲ। ਐਤਕੀ ਠੀਕ ਨਹੀਂ ਆਏ, ਅਗਲੀ ਵਾਰੀ ਠੀਕ ਆ ਜਾਣਗੇ। ਉਹ ਜਿਹੜਾ ਤੇਰੇ ਕੋਲ ਹੈ, ਉਹ ਦੂਜੇ ਕੋਲ ਨਹੀਂ ਹੁੰਦਾ। ਆ ਜਿਹੜੇ ਕਈ ਬੰਦੇ ਪੂਰੇ ਫਿੱਟ ਨੇ, ਪੇਟ ਤੇਰਾ ਕਿਵੇਂ ਹੈ? ਠੀਕ ਹੈ। ਸਿਰ ਸੁਰ ਦੁਖਦਾ ਹੈ? ਨਾ ਨਾ। ਬੁਖਾਰ ਪੂਰਾ ਕਾਇਮ ਹੈ। ਬੀਪੀ ਵੱਧਦਾ? ਨਾ ਜੀ ਨਾ। ਸ਼ੂਗਰ ਨਾ, ਕੈਂਸਰ ਨਾ। ਹੋ ਸਕਦਾ ਹੈ ਬਹੁਤ ਅਮੀਰ ਤੋਂ ਅਮੀਰ ਬੰਦਾ ਹੋਵੇ, ਪਰ ਆ ਸਾਰੀਆਂ ਬਿਮਾਰੀਆਂ ਉਹਨੂੰ ਹੋਣ। ਜੋ ਤੇਰੇ ਕੋਲ ਹੈ ਉਹਨੂੰ ਵੇਖ। ਖਾਣਾ ਸਹੀ ਹਜਮ ਹੁੰਦਾ ਹੈ? ਹਾਂਜੀ। ਹੋ ਸਕਦਾ ਅੰਬਾਨੀ ਦਾ ਨਾ ਹੀ ਹੁੰਦਾ ਹੋਵੇ। ਪੇਟ ਤੇਰਾ ਠੀਕ ਰਹਿੰਦਾ ਹੈ? ਹਾਂਜੀ। ਹੋ ਸਕਦਾ ਟਾਟੇ ਬਿਰਲੇ ਵਾਲੇ ਦਾ ਨਾ ਰਹਿੰਦਾ ਹੋਵੇ। ਯਾਰ, ਜੋ ਤੇਰੇ ਕੋਲ ਆ ਉਹਨੂੰ ਮਾਣ ਲੈ, ਜਿਹੜੇ ਪੱਤੇ ਤੈਨੂੰ ਮਿਲੇ ਨੇ ਉਹਨਾਂ ਨਾਲ ਖੇਡਣਾ ਸਿੱਖ। ਜਿਹੇ ਜਿਹੇ ਵੀ ਆ ਗਏ ਮਾੜੇ ਚੰਗੇ, ਤੇ ਆਉਣਾ ਪੈਕੇਜ ਹੀ ਆ ਪੂਰਾ, ਤੇਰੀ ਮਰਜ਼ੀ ਨਹੀਂ ਚੱਲਣੀ। ਕਿਸੇ ਵੇਖੋ ਨਾ, ਕਿਸੇ ਦੁਕਾਨ ਵਾਲੇ ਕੋਲ, ਹਲਵਾਈ ਕੋਲ ਚਲਿਆ ਜਾ ਤੇ ਜਾ ਕੇ ਕਹੇ ਵੀ ਹੁਣ ਜਾਂ ਤੇ ਅੱਧਾ ਕਿਲੋ ਰਸਗੁੱਲੇ ਹੀ ਖਰੀਦ ਲੈ, ਤੇ ਜਾਂ ਅੱਧਾ ਕਿਲੋ ਨਮਕੀਨ ਉਹ ਮੱਠੀਆਂ ਖਰੀਦ ਲੈ, ਤੇ ਜਾਂ ਅੱਧਾ ਕਿਲੋ ਬਰਫੀ ਖਰੀਦ ਲੈ। ਤੇਰੀ ਮਰਜ਼ੀ ਨਹੀਂ ਚੱਲਣੀ ਵੀ ਲੈਣਾ ਅੱਧਾ ਹੀ ਕਿਲੋ ਹੈ, ਇੱਕ ਮੱਠੀ ਪਾਊਂ, ਇੱਕ ਰਸਗੁੱਲਾ ਪਾਊਂ, ਇੱਕ ਗੁਲਾਬ, ਐ ਨਹੀਂ ਚੱਲਣੀ, ਪੈਕੇਜ ਹੀ ਮਿਲੂ ਪੂਰਾ। ਭਾਲਦੇ ਸਾਡੇ ਬੰਦੇ ਵੀ ਵੇਖਿਓ, ਨਾਲੇ ਤੇ ਕਹਿਣਗੇ ਮੇਰੀ ਘਰ ਵਾਲੀ ਨਾ ਐ ਹੋਵੇ ਵੀ ਦੁਨੀਆ ਵੇਖੇ, ਤੇ ਨਾਲੇ ਕਹਿਣਗੇ ਇਹ ਮੇਰੀ ਸੇਵਾ ਨਹੀਂ ਕਰਦੀ, ਰੋਟੀ ਨਹੀਂ ਪਕਾਉਂਦੀ। ਵੀ ਅਗਲੀ ਜਿੰਮ ਜਾਏ ਕਿ ਕੀ ਕਰੇ ਫਿਰ? ਆਹੋ, ਫਿਰ ਜੇ ਤੂੰ ਕਹਿਣਾ ਵੀ ਸੋਹਣੀ ਲੱਗੇ ਤੇ ਫਿਰ ਅਗਲੀ ਜਿੰਮ ਜਾਊ, ਫਿਰ ਤੇਰੀਆਂ ਰੋਟੀਆਂ ਕਿਉਂ ਪਕਾਊ ਬਈ? ਪੈਕੇਜ ਹੀ ਮਿਲੂ। ਤੇ ਜੇ Bhai ਤੂੰ ਰੋਟੀਆਂ ਵਾਲੀ ਲਿਆਉਣੀ ਐ, ਫਿਰ ਐ ਨਾ ਕਹਿ, ਫਿਰ ਅਗਲੀ, ਫਿਰ ਇੱਕ ਪਾਸਾ ਹੀ ਹੋਊ ਨਾ ਤੇਰਾ। ਤੇ ਸਾਡੇ ਬੰਦੇ ਪੈਕੇਜ ਭਾਲਦੇ ਆ ਪੂਰਾ, ਵੀ ਐ ਹੋਵੇ ਮੇਰੀ, ਆ ਵੀ ਠੀਕ ਹੋਵੇ, ਐ ਵੀ ਠੀਕ ਹੋਵੇ, ਪੜ੍ਹੀ ਲਿਖੀ ਵੀ ਹੋਵੇ, ਐ ਵੀ ਹੋਵੇ, ਸਕੂਟਰੀ ਵੀ ਚਲਾਵੇ, ਪੜ੍ਹੀ ਲਿਖੀ ਵੀ ਹੋਵੇ, ਗੱਡੀ ਵੀ ਚਲਾਵੇ, ਮੇਰੇ ਨਿਆਣਿਆਂ ਨੂੰ ਵੀ ਪੜ੍ਹਾਵੇ, ਤੇ ਫਿਰ ਰੋਟੀ ਵੀ ਪਕਾਵੇ, ਘਰ ਦਾ ਵੀ ਸਾਰਾ ਕਰੇ। ਤੇ ਇਹ ਐਦਾਂ ਨਹੀਂ ਹੁੰਦਾ, ਇਹ ਤੇ ਕੁਦਰਤੀ ਕੋਈ ਕੋਈ ਭਾਵੇਂ, ਨਹੀਂ ਤੇ ਇਹ ਤੇ ਇੱਥੇ ਆਪਣੇ ਆਪ ਨੂੰ ਸਮਝਣਾ ਸਿੱਖ, ਜ਼ਿੰਦਗੀ 'ਚ ਜਿੱਦਾਂ ਦੇ ਪੱਤੇ ਮਿਲਦੇ ਉਹਨਾਂ ਨਾਲ ਖੇਡਣਾ ਸਿੱਖ। ਤੇ ਜੇ ਨਹੀਂ ਆਉਂਦਾ, ਇਹੀ ਖਿਡਾਰੀ ਐ ਤੂੰ, ਤਕੜਾ ਖਿਡਾਰੀ ਤਾਂ ਜਿੱਦਾਂ ਦੇ ਪੱਤੇ ਆ ਜਾਣ ਤੈਨੂੰ ਖੇਡਣਾ ਆਵੇ। ਤੇ ਦੱਸੋ, ਉਹ ਖਿਡਾਰੀ ਚੰਗਾ ਮੰਨਿਆ ਜਾਏਗਾ ਜਿਹੜਾ ਕਹੇਗਾ ਚੰਗੇ ਪੱਤੇ ਆਵਾਂਗੇ ਫੇਰ ਹੀ ਖੇਡਾਂਗੇ? ਉਹ ਚੰਗਾ ਖਿਡਾਰੀ ਹੁੰਦਾ? ਉਹ ਚੰਗਾ ਖਿਡਾਰੀ ਥੋੜ੍ਹਾ ਹੁੰਦਾ। ਤਾਂ ਕਰਕੇ ਅਸੀਂ ਨਹੀਂ ਕਹਿਣਾ ਵੀ ਦੁੱਖ ਨਾ ਆਉਣ। ਸਾਡਾ ਅਸੀਂ ਕਿਹਾ ਨਹੀਂ ਤੇ ਠੱਗਾਂ ਨੇ ਸਾਨੂੰ ਘੇਰਿਆ ਨਹੀਂ।
ਮੈਂ ਜੇ ਕਿਹਾ ਵੀ ਦੁੱਖ ਨਾ ਆਵੇ ਤੇ ਠੱਗਾਂ ਨੇ ਤੇ ਕਹਿਣਾ ਠੀਕ ਹੈ, ਫਿਰ ਤੈਨੂੰ ਤਰੀਕਾ ਦੱਸਦੇ ਆਂ। ਕਿਹੜਾ? ਦੁੱਖ ਕਿੱਡਾ ਕੁ ਵੱਡਾ ਹੈ? ਬਾਬਾ ਜੀ ਬਾਹਲਾ ਵੱਡਾ ਹੈ। ਫਿਰ ਪਾਠ ਵੀ 51,000 ਵਾਲਾ ਠੋਕੂ ਤੈਨੂੰ, ਛੋਟਾ ਨਹੀਂ। ਜੇ ਛੋਟਾ ਹੈ ਫਿਰ 5100 ਵਾਲਾ, ਨਹੀਂ ਤੇ 51,000 ਵਾਲਾ। ਫਿਰ ਇਹੋ ਜਿਹੇ ਪਾਠ ਦੱਸਣਗੇ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਕਿੱਥੋਂ ਚੱਲੇ ਸੀ ਇਹ ਯਾਰ, ਕਿਹੜਾ ਪਾਠ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਨੂੰ ਕਹਿੰਦੇ ਅਨੰਦਪੁਰ ਸਾਹਿਬ ਆਓ ਸਿੰਘੋ, ਕਿੱਡੀ ਤਕਲੀਫ ਆਈ ਹੈ, 9 ਮਹੀਨੇ ਦਾ ਘੇਰਾ ਪੈ ਗਿਆ, ਦਰਖਤਾਂ ਦੇ ਪੱਤੇ ਲਾਹ ਲਾਹ ਖਾਣੇ ਪੈ ਗਏ, ਆਓ ਸਾਰੇ ਪਾਠ ਤੁਹਾਨੂੰ ਮੈਂ ਦੱਸਾਂ ਤੇ ਸਾਰੀਆਂ ਤਕਲੀਫਾਂ ਦੂਰ, ਫੌਜਾਂ ਆਪੇ ਹੀ ਮਰ ਜਾਣਗੀਆਂ, ਅੰਨ੍ਹੇ ਹੋ ਜਾਣਗੇ, ਭੱਜ ਜਾਣਗੇ। ਕੋਈ ਗੁਰੂ ਸਾਹਿਬ ਨੇ ਇਦਾਂ ਦਾ ਪਾਠ ਕਰਾਇਆ? ਦੱਸ ਦਿਓ ਯਾਰ ਗੱਜ ਕੇ ਵੀ ਸਾਨੂੰ ਇਹਨਾਂ ਨੇ ਕਿੱਥੋਂ ਲਾਤਾ ਇਹ ਚੀਜ਼ਾਂ ਕਰਨ। ਉਹ ਕਹਿੰਦੇ ਅਸੀਂ ਦੁੱਖ ਝੱਲਾਂਗੇ, ਚਲੋ ਚੱਲੀਏ ਅਨੰਦਪੁਰ ਸਾਹਿਬ ਤੋਂ ਬਾਹਰ, ਕਰੀਏ ਮੁਕਾਬਲਾ ਇਹਨਾਂ ਦਾ, ਮਾਰ ਦੇਣਗੇ। ਕਹਿੰਦੇ ਮਾਰ ਦੇਣ, ਮਾਰ ਦੇਣ, ਹੁਣ ਝੱਲਾਂਗੇ, ਆਈਆਂ ਸਾਹਮਣੇ, ਸਰਸਾ ਆ ਰਿਹਾ, ਲੰਘਾਂਗੇ ਵਿੱਚ ਦੀ, ਹੁਣ ਕੋਈ ਨਹੀਂ, ਅੱਧੇ ਕੁ ਰੁੜਨਗੇ, ਅੱਧੇ ਕੁ ਨਿਕਲਣਗੇ। 10 ਲੱਖ ਚੜ੍ਹ ਕੇ ਆਇਆ, ਕਹਿੰਦੇ ਕਰਦੇ ਆ ਮੁਕਾਬਲਾ, ਚਲੋ ਚੱਲੀਏ। ਇਦਾਂ ਹੀ ਹੋਇਆ ਕਿ ਨਹੀਂ ਹੋਇਆ? ਚਮਕੌਰ ਦੀ ਗੜ੍ਹੀ 'ਚ ਰੱਖ ਲਿਆ ਸੀ ਜਾ ਕੇ ਸੰਪਟ ਪਾਠ, ਨੀਹਾਂ ਦੇ ਉੱਥੇ ਸਰਹੰਦ ਰੱਖ ਲਿਆ ਸੀ ਜਾ ਕੇ। ਕਿਹੜੀ ਤਕਲੀਫ ਹੈ ਜਿਹੜੀ ਉਹਨਾਂ ਤੇ ਆਈ ਨਹੀਂ? ਤੇ ਝੱਲਣ ਦੀ ਜਾਚ ਸਿਖਾਈ, ਨਾ ਕਿ ਘਬਰਾਉਣ ਦੀ। ਇਹ ਦੁੱਖ ਨਹੀਂ ਭੱਜਣਾ, ਮੈਂ ਖੜਨਾ ਇਹਦੇ ਅੱਗੇ। ਜਦੋਂ ਮੈਂ ਵੱਡਾ ਹੋ ਗਿਆ, ਦੁੱਖ ਆਪੇ ਛੋਟਾ ਹੋ ਜਾਏਗਾ। ਵੀਰੋ, ਤੁਹਾਨੂੰ ਵੱਡੇ ਕਰਨਾ Gurbani ਦੇ ਗਿਆਨ ਨੇ, ਤੁਹਾਨੂੰ ਐਡੇ ਵੱਡੇ, ਐਡੇ ਵੱਡੇ, ਐਡੇ ਵੱਡੇ ਕਰ ਦੇਣਾ ਕਿ ਮੌਤ ਵੀ ਛੋਟੀ ਹੋ ਜਾਏਗੀ। ਹੋ ਜਾਏਗੀ ਮੌਤ ਛੋਟੀ ਕਿ ਨਹੀਂ? ਮੌਤ ਦਾ ਡਰ ਵੀ ਬਹੁਤ ਛੋਟਾ ਹੋ ਜਾਏਗਾ, ਕਿਉਂਕਿ ਤੂੰ ਵੱਡਾ ਹੋ ਗਿਆ। ਤੇ Bhai ਭੈਣੋ, ਦੁੱਖ ਓਨਾ ਚਿਰ ਹੀ ਵੱਡੇ ਆ ਜਿੰਨਾ ਚਿਰ ਤੁਸੀਂ ਛੋਟੀਆਂ। ਸਾਡੀ ਸਮਝ ਛੋਟੀ ਹੈ, ਸਾਡੀ ਅਕਲ ਛੋਟੀ ਹੈ, ਸਾਡਾ ਦਿਮਾਗ ਛੋਟਾ ਹੈ, ਸਾਡੀ ਸੋਚ ਛੋਟੀ ਹੈ। ਜਦੋਂ ਸਾਡੀ ਸੋਚ ਵੱਡੀ ਹੋ ਗਈ ਤੇ ਦੁੱਖ ਆਪੇ ਛੋਟੇ ਛੋਟੇ, ਛੋਟਾ ਜਿਹਾ ਲੱਗਣਾ। ਸਾਡੇ ਹੈ ਕਿ ਪੁੱਤ ਨਾ ਹੋਇਆ, ਇਹ ਸਾਡੀ ਸੋਚ ਹੈ। ਧੀ ਹੈ, ਪੁੱਤ ਤੇ ਜ਼ਰੂਰ ਚਾਹੀਦਾ, ਪਰ ਗੋਰੇ ਕੀ ਕਹਿੰਦੇ ਆ? ਕਹਿੰਦੇ ਧੀ ਪੁੱਤ ਵਿੱਚ ਕੋਈ, ਗੱਜ ਕੇ, ਫਰਕ ਨਹੀਂ। ਕਹਿੰਦੇ ਆ ਨਾ, ਸੋਚ ਵੱਡੀ ਹੋ ਗਈ, ਇਹ ਤਕਲੀਫ ਆਪੇ ਹੀ ਛੋਟੀ ਹੋ ਗਈ। ਸਾਡੇ ਅਜੇ ਸੋਚ ਵੱਡੀ ਹੋਣ ਤੇ ਟਾਈਮ ਲੱਗਣਾ, ਸਾਡੇ ਅਜੇ ਸਮਾਂ ਲੱਗਣਾ। ਜਿੱਦਣ ਸਾਡੀ ਸੋਚ ਵੱਡੀ ਹੋ ਜਾਣੀ ਹੈ, ਤਕਲੀਫਾਂ ਛੋਟੀਆਂ ਹੋ ਜਾਣੀਆਂ, ਛੋਟੀਆਂ। ਸ਼ੂਗਰ ਹੋ ਗਈ, ਉਹ ਭੱਜ ਨੱਠ ਕਰਕੇ ਪਸੀਨਾ ਕੱਢ ਦਿਆਂਗੇ, ਕੋਈ ਨਹੀਂ, ਨਿਕਲ ਜਾਣਾ ਸਾਰਾ ਕੁਝ, ਕਿਧਰੇ ਨਹੀਂ ਜਾਂਦੀ। 10 ਦਿਨਾਂ 'ਚ ਦੇਖਿਓ ਰਿਪੋਰਟ ਠੀਕ ਕਰ ਦਿਆਂਗੇ, ਮਹੀਨੇ ਵਿੱਚ ਨਾਰਮਲ ਲੈ ਕੇ ਆਊਂ।
ਮੈਂ ਸਵੇਰੇ ਇਸ ਵਕਤ ਹੀ ਭੱਜਿਆ ਕਰਨਾ, ਹੁਣ ਅੱਜ ਤੋਂ ਬਾਅਦ ਸਿਹਤ ਦਾ ਖਿਆਲ ਰੱਖਾਂਗੇ, ਭਜਾਵਾਂਗੇ ਕੋਈ ਨਹੀਂ, ਸ਼ੂਗਰ ਭਜਾਵਾਂਗੇ। ਅਸੀਂ ਨਹੀਂ ਭੱਜਦੇ, ਅਸੀਂ ਨਹੀਂ ਡਰਦੇ, ਅਸੀਂ ਵੱਡੇ ਹੋ ਜਾਣਾ, ਬਿਮਾਰੀ ਨੇ ਆਪਣੇ ਆਪ ਹੀ ਛੋਟਾ ਹੋ ਜਾਣਾ। ਐ ਸਟਰੋਂਗ ਕਰੋ ਆਪਣੇ ਆਪ ਨੂੰ, ਕਾਇਮ ਕਰੋ। ਏਦਾਂ ਹੀ ਰੋਂਦੇ ਰਹਿਣਾ ਸੀ, ਏਦਾਂ ਹੀ ਚੀਕਾਂ ਮਾਰਨੀਆਂ ਸੀ ਤੇ ਕਲਗੀਆਂ ਵਾਲੇ ਨੇ ਕਹਿਣਾ, ਮੇਰੇ ਮਾਛੀਵਾੜੇ ਦੇ ਕੰਡਿਆਂ ਤੇ ਪੈ ਕੇ ਹੱਸਦੇ ਤੋਂ ਤੂੰ ਕੀ ਸਿੱਖਿਆ? ਮੇਰੇ ਸਾਹਿਬਜ਼ਾਦਿਆਂ ਦੇ ਨੀਹਾਂ 'ਚ ਚਿਣਨ ਦੇ ਖੇੜੇ ਤੋਂ ਤੂੰ ਕੀ ਸਿੱਖਿਆ? ਉਹ ਤੇ ਹੱਸਦੇ ਸੀ। ਚਮਕੌਰ ਦੀ ਗੜ੍ਹੀ 'ਚ ਐਡੇ ਵੱਡੇ ਘੇਰੇ 'ਚ ਮੈਂ ਖੁਸ਼ ਸੀ, ਤੂੰ ਕੀ ਸਿੱਖਿਆ ਫਿਰ? ਪਿਤਾ ਦਾ ਸੀਸ ਆਇਆ, ਮੈਂ ਹੱਸਦਾ ਸੀ, ਤੂੰ ਦੱਸ ਕੀ ਸਿੱਖਿਆ ਫਿਰ? ਕਬੀਰ ਜੀ ਕਹਿਣਗੇ, ਹਾਥੀਆਂ ਥੱਲੇ ਮੈਨੂੰ ਦਿੰਦੇ ਰਹੇ ਆ, ਕੁਚਲਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਤੁਸੀਂ ਮੇਰੇ ਤੋਂ ਸਿੱਖਿਆ ਕੀ? ਭਗਤ ਰਵਿਦਾਸ ਜੀ ਨੇ ਆਖਣਾ, ਕਿੰਨਾ ਤੰਗ ਕੀਤਾ ਆਲੇ ਦੁਆਲੇ ਨੇ ਮੈਨੂੰ, ਪਰ ਮੈਂ ਤੰਗ ਹੋਇਆ? ਆਪਣੇ ਆਪ ਨੂੰ ਮੈਂ ਕਾਇਮ ਰੱਖਿਆ, ਤੂੰ ਦੱਸ ਕੀ ਸਿੱਖਿਆ ਮੇਰੇ ਤੋਂ? ਕਹਿਣਗੇ ਨਾ ਸਾਨੂੰ, ਸਾਨੂੰ ਗੁਰੂ ਸਾਹਿਬ ਕਾਇਮ ਕਰਨ ਆਏ ਆ, ਚੜ੍ਹਦੀ ਕਲਾ 'ਚ ਕਰਨ ਆਏ ਆ, ਹੌਸਲਾ ਦੇਣ ਆਏ ਆ। ਹੌਸਲੇ 'ਚ ਰਹਿ, ਪੋਜ਼ਿਟਿਵ ਰਹਿ, ਸੈਲਫ ਕੌਨਫੀਡੈਂਸ ਪੈਦਾ ਕਰ, ਇੰਨੀ ਹਿੰਮਤ ਪੈਦਾ ਕਰ ਲੈ ਵੀ ਮੌਤ ਵੀ ਤੇਰੇ ਸਾਹਮਣੇ ਆਉਣ ਤੋਂ ਡਰ ਜਾਏ, ਵੀ ਇਹ ਨਹੀਂ ਘਬਰਾਉਂਦਾ ਕਦੇ, ਐਡਾ ਕਾਇਮ ਹੈ ਯਾਰ। ਸਾਡੇ ਨਾਲੋਂ ਬਾਹਰਲੇ ਦੇਸ਼ਾਂ ਵਾਲੇ ਬੰਦੇ ਕਿਤੇ ਕਾਇਮ ਹੈ, ਸਾਡੇ ਵਾਂਗੂ ਚੀਕਾਂ ਨਹੀਂ ਮਾਰਦੇ। ਜਿੱਦਣ ਬੁੱਕ ਕਰਾ ਕੇ ਆਉਂਦੇ ਆ ਵੀ ਆਹ ਜਗ੍ਹਾ ਬੁੱਕ ਕਰਨੀ ਹੈ ਜੀ, ਆਹ ਤਾਬੂਤ ਚਾਹੀਦਾ ਜੀ, ਲੱਕੜ ਏਦਾਂ ਦੀ ਚਾਹੀਦੀ, ਜਿਹਦੇ ਚ ਪਾ ਕੇ ਦਫਨਾਉਂਦੇ ਆ ਨਾ, ਕਈ ਵਾਰੀ ਆਪ ਹੀ ਬੁੱਕ ਕਰਕੇ, ਆਪ ਹੀ ਖਰੀਦ ਕੇ ਸਾਰਾ ਕੁਝ ਆਪ ਹੀ ਕਰਦੇ ਆ। ਸਾਡੇ 'ਚ ਇੰਨੀ ਦਲੇਰੀ ਕਿੱਥੇ ਹੈ? ਮਰਨ ਦਾ ਨਾਂ ਸੁਣ ਕੇ ਮੈਂ ਤੇ ਤੁਹਾਨੂੰ ਕਹਾਂਗਾ, ਬਜ਼ੁਰਗੋ ਜਿੰਨੇ ਕੁ ਬੈਠੇ ਹੋ, ਆਪਣੇ ਭੋਗ ਆਪ ਹੀ ਪਾ ਦਿਓ। ਕਈ ਕਹਿਣਗੇ ਮਾਰਨੇ ਚਾਹੁੰਦੇ ਸਾਨੂੰ, ਬਾਪੂ ਤੇ ਹੈ ਹੀ ਥੋੜ੍ਹੇ ਜਿਹੇ ਵਿੱਚ, ਮਰਨਾ ਤੇ ਹੈ ਹੀ ਹੈ ਯਾਰ, ਆਪ ਹੀ ਪਾ ਦਿਓ ਭੋਗ ਆਪਦਾ। ਆਪਣਾ ਸਹਿਜ ਪਾਠ ਰੱਖ ਕੇ ਆਪ ਹੀ ਭੋਗ ਪਾ ਕੇ ਸਾਰੇ ਰਿਸ਼ਤੇਦਾਰਾਂ ਨੂੰ ਸੱਦ ਲੈ, ਕਹਿੰਦਾ ਮੇਰਾ ਹੀ ਭੋਗ ਹੈ। ਅਰਦਾਸ ਕਾਹਦੀ ਹੈ? ਮੇਰੀ ਹੋਈ ਹੈ। ਹੋਰ ਸਵਾਦ ਜਿਹਾ ਤੇ ਆਵੇ ਵੀ ਆਉਣ ਵਾਲੀ ਹੈ, ਵੀ ਹੁਣ ਆਪਾਂ ਹੁਣ ਤਿਆਰੀ 'ਚ ਬੈਠੇ ਆਂ, ਵੀ ਆ ਜਾ ਵੇਖਦੇ ਆਂ, ਤੇਰੇ ਨਾਲ ਵੀ ਦੋ ਹੱਥ ਕਰ ਲਈਏ। ਜ਼ਿੰਦਗੀ 'ਚ ਯਾਰ ਬੰਦਾ ਜਦੋਂ ਐਂ ਕਾਇਮ ਹੋਣ ਲੱਗਦਾ ਵੀ ਇਹਦੇ ਨਾਲ ਵੀ ਦੋ ਹੱਥ ਕਰੀਏ, ਇਹਦੇ ਨਾਲ ਵੀ ਕਰੀਏ, ਇਹਦੇ ਨਾਲ ਵੀ। ਇਹ ਜਿਹੜੀ ਵੀ ਮੁਸ਼ਕਲ ਆਈ, ਵੇਖਦੇ ਆਂ ਕਿੰਨਾ ਕੁ ਚਿਰ ਟਿਕਦੀ ਮੇਰੇ ਸਾਹਮਣੇ। ਗਰੀਬੀ ਆਈ ਹੈ, ਕਿੰਨਾ ਕੁ ਚਿਰ ਟਿਕਦੀ ਹੈ, ਦੇਖਦੇ ਆਂ। ਬਿਮਾਰੀ ਆਈ ਹੈ, ਕਿੰਨਾ ਕੁ ਚਿਰ ਟਿਕਦੀ ਹੈ। ਪਰੇਸ਼ਾਨੀ ਆਈ ਹੈ, ਕਿੰਨਾ ਕੁ ਚਿਰ ਖੜੂ ਮੇਰੇ ਸਾਹਮਣੇ, ਦੇਖਦੇ ਆਂ, ਦੇਖਦੇ ਆਂ। ਫਿਰ ਇੱਕ ਦਿਨ ਬੰਦਾ ਕਹਿੰਦਾ, ਮੌਤ ਆਈ ਹੈ, ਵੇਖਦੇ ਆਂ ਕਿੰਨਾ ਚਿਰ ਖੜਦੀ ਮੇਰੇ ਸਾਹਮਣੇ। ਐ ਬੰਦਾ ਸਟਰੋਂਗ ਕਰਨਾ, ਕਾਇਮ ਕਰਨਾ। ਤੁਹਾਡੇ ਡਰ ਨੂੰ ਕੈਸ਼ ਕਰਾਇਆ ਸਾਧਾਂ ਨੇ, ਤੁਹਾਡੀ ਘਬਰਾਹਟ ਨੂੰ ਕੈਸ਼ ਕਰਾਇਆ। ਤੂੰ ਡਰਿਆ ਹੋਇਆ, ਹੋਈਆਂ ਤੇ ਛੱਡ, ਅਣਹੋਈਆਂ ਚੀਜ਼ਾਂ ਪੈਦਾ ਕਰਤੀਆਂ ਇਹਨਾਂ ਨੇ ਡਰਾਉਣ ਲਈ। ਤੂੰ ਕਹਿ ਦੇ ਜਾ ਕੇ, ਬਾਬਾ ਜੀ ਤੰਗ ਬਹੁਤ ਆਂ, ਘਰ ਨਾ ਰਾਤ ਨੂੰ ਬਸ ਜਿੰਦਰੇ ਜਿਹੇ ਵੱਜੇ ਦਿਸਦੇ ਆ। ਕਹਿਣਗੇ, ਕਿਸਮਤ ਹੀ ਤੇਰੀ ਬੰਨ੍ਹੀ ਪਈ ਐ, ਤਾਂ ਹੀ ਜਿੰਦਰੇ ਦਿਸਦੇ ਆ। ਲੈ ਲੈ ਸਵਾਦ। ਇਹਨੇ ਹਰੇਕ ਚੀਜ਼ ਦੇ ਉੱਤੇ ਇਹਨਾਂ ਨੇ ਆਪਦਾ ਫਿਲਾਸਫੀ ਝਾੜ ਦੇਣੀ ਐ। ਫਿਰ ਜਦੋਂ ਤੂੰ ਉਹਦਾ ਹੱਲ ਪੁੱਛਣਾ ਐ ਤੇ ਹੱਲ ਵਿੱਚ ਇਹਨਾਂ ਦਾ ਸਵਾਰਥ। ਤੇ ਜੇ ਸੁਣਿਓ, ਜਿੰਨਾ ਦੁੱਖ ਤਕਲੀਫ ਵਾਲਾ ਬੰਦਾ ਬਾਬਿਆਂ ਕੋਲ ਜਾਂਦਾ, ਜਿੰਨਾ ਭੈੜਾ ਜਿਹਾ ਮੂੰਹ ਬਣਾ ਕੇ, ਤਿਊੜੀਆਂ ਜਿਹਾ ਪਾ ਕੇ, ਬਾਹਲਾ ਹੀ ਤੰਗ ਵਿਚਾਰਾ ਬਣ ਕੇ ਜਾਂਦਾ, ਉਹਨਾਂ ਨੂੰ ਓਡਾ ਹੀ ਵੱਡਾ ਗਾਹਕ ਮਿਲ ਜਾਂਦਾ। ਕਹਿੰਦੇ, ਆਹ ਜ਼ਿਆਦਾ ਵਧੀਆ, ਇਹ ਜ਼ਿਆਦਾ ਫਸੂ। ਉਹ ਗਾਹਕ ਓਡਾ ਹੀ ਵੱਡਾ ਉਹਨਾਂ ਦਾ। ਬਸ ਤੇਰਾ ਤਕਲੀਫ 'ਚ ਹੋਣਾ ਹੀ ਉਹਨਾਂ ਦੀ ਦੁਕਾਨਦਾਰੀ ਐ। ਤੇ ਜਿੱਦਣ ਤੂੰ ਸਟਰੋਂਗ ਹੋ ਗਿਆ ਵੀ ਮੇਰੀ ਮੁਸ਼ਕਲ ਐ ਤੇ ਹੱਲ ਵੀ।
ਹਾਂ ਜੀ ਜ਼ਕਰੀਆ, ਜ਼ਿੰਦਗੀ ਜਿਹੜੀ ਹੈ ਨਾ, ਇਹ اک ਦੁੱਖ ਸੁੱਖ ਦਾ ਨਾ ਪੈਕੇਜ ਹੈਗਾ ਪੂਰਾ ਮੁਕੰਮਲ। ਇਹਦੇ 'ਚ ਦੁੱਖ ਵੀ ਆਣੇ ਨੇ, ਇਹਦੇ 'ਚ ਸੁੱਖ ਵੀ ਆਣੇ ਨੇ, ਲੇਕਿਨ ਇਹਦੇ 'ਚ ਤੁਸੀਂ ਆਪਣੀ ਅਪਰਚੂਨਿਟੀ ਲੱਭਣੀ ਏ, ਪੋਜ਼ੀਟਿਵਿਟੀ ਲੱਭਣੀ ਏ ਕਿ ਜਿਹੜਾ ਮੈਨੂੰ ਦੁੱਖ ਆ ਰਿਹਾ, ਇਹ ਕਿਉਂ ਆ ਰਿਹਾ, ਜਿਹੜੀ ਮੈਨੂੰ ਤਕਲੀਫ ਆ ਰਹੀ, ਇਹ ਕਿਉਂ ਆ ਰਹੀ, ਤੇ
ਜਾਂ ਜ਼ਰੂਰੀ ਨਹੀਂ ਹੈ ਕਿ ਦੁੱਖ ਕਿਉਂ ਆ ਰਿਹਾ। ਹਾਂ ਜੀ। ਇਹ ਵੀ ਸੋਚੋ ਨਾ ਕਿ ਤੁਹਾਨੂੰ ਜਿਹੜਾ ਸੁੱਖ ਆ ਰਿਹਾ, ਉਹ ਕਿਉਂ ਮਿਲ ਰਿਹਾ।
ਹਾਂ ਜੀ, ਇਸ ਚੀਜ਼ ਤੇ ਵੀ ਗੌਰ ਕਰਨਾ ਚਾਹੀਦਾ ਕਿ ਵੀ ਮੈਨੂੰ ਅਗਰ ਸੁੱਖ ਮਿਲ ਰਿਹਾ ਨਾ, ਤੇ ਇਹ ਲੈਣ ਦਾ ਦੇਣ ਏ, ਇਸ ਤੋਂ ਬਾਅਦ ਦੁੱਖ ਵੀ ਆਣਾ, ਫੇਰ ਸੁੱਖ ਵੀ ਆਣਾ। ਕਿਉਂਕਿ ਉਤਾਰ ਚੜ੍ਹਾਓ, ਜਿਹੜੀ ਜ਼ਿੰਦਗੀ ਹੈ ਨਾ, ਉਹ ਇਸ ਤਰ੍ਹਾਂ ਜ਼ਿੰਦਗੀ ਚੱਲਦੀ ਹੈ, ਇਸ ਤਰ੍ਹਾਂ।
ਕਿਉਂਕਿ ਹਰ ਹਰ ਮੁਸ਼ਕਲ ਤੋਂ ਬਾਅਦ ਆਸਾਨੀ ਹੁੰਦੀ ਹੈ।
ਬਿਲਕੁਲ ਇਸ ਤਰ੍ਹਾਂ ਨਹੀਂ ਚੱਲ ਸਕਦੀ।
ਹਾਂ ਜੀ। ਅਗਰ ਤੁਹਾਡੇ ਤੇ ਬੁਰਾ ਵਕਤ ਚੱਲ ਰਿਹਾ ਤੇ ਇਹਦਾ ਮਤਲਬ ਹੈ ਕਿ ਅਨਕਰੀਬ ਤੁਹਾਡੇ ਤੇ ਆਸਾਨੀ ਆਣ ਵਾਲੀ ਹੈ। ਤੁਹਾਡਾ ਮਾੜਾ ਟਾਈਮ ਚੱਲ ਰਿਹਾ, ਚੰਗਾ ਟਾਈਮ ਆਣ ਵਾਲਾ।
ਚੰਗਾ ਟਾਈਮ ਆਣ ਵਾਲਾ ਹੈ ਤੇ ਰੱਬ ਦੇ ਘਰ 'ਚੋਂ ਉਮੀਦ ਰੱਖਣੀ ਚਾਹੀਦੀ। ਬਿਲਕੁਲ। ਬਾਕੀ ਜਿਹੜੀ ਪਖੰਡਵਾਦ ਦੀ ਗੱਲ ਕਰ ਰਹੇ ਬਾਈ ਰਣਜੀਤ Singh dhadrian wale, ਐਜ਼ ਯੂਜੂਅਲ ਹਮੇਸ਼ਾ ਹੀ ਕਰਦੇ ਨੇ ਉਹ, ਉਹ ਤੇ ਬਿਲਕੁਲ ਸਹੀ ਗੱਲ ਕਰਦੇ ਨੇ ਕਿ ਜਿੰਨਾ ਤੁਸੀਂ ਘਬਰਾਓਗੇ ਨਾ, ਜ਼ਿੰਦਗੀ ਤੋਂ ਡਰੋਗੇ, ਦੁੱਖਾਂ ਤੋਂ, ਤਕਲੀਫਾਂ ਤੋਂ, ਤੁਸੀਂ ਵੇਖੋ ਨਾ ਗੁਰੂ ਸਾਹਿਬਾਨ ਜਿਹੜੇ ਸੀ, ਉਹਨਾਂ ਦੀ ਜ਼ਿੰਦਗੀ 'ਚ ਦੁੱਖ ਨਹੀਂ ਆਏ? ਬਿਲਕੁਲ। ਤੁਸੀਂ ਵੇਖੋ ਚਮਕੌਰ ਦੀ ਗੜ੍ਹੀ ਆਈ, ਉਹ ਫਿਰ ਹੋਰ ਮਸਲਾ ਹੋਇਆ, ਉਹਨਾਂ ਗੁਰੂ ਗੋਬਿੰਦ Singh ਜੀ ਦੇ ਛੁਰਾ ਲੱਗਾ, ਬਾਅਦ 'ਚ ਉਸੇ ਜ਼ਖਮ ਨਾਲ ਉਹਨਾਂ ਦਾ ਮਤਲਬ ਕਿ ਉਹ ਚਲੇ ਗਏ, ਜਿਸਮ ਛੱਡ ਗਏ। ਤੇ ਤੁਸੀਂ ਇਹ ਦੇਖੋ ਫਿਰ ਗੁਰੂ ਨਾਨਕ ਜੀ ਸਾਰੀ ਦੁਨੀਆ ਦਾ ਸਫ਼ਰ ਕੀਤਾ, ਮੁਸ਼ਕਲ ਵਕਤ ਸੀ, ਖਾਣੇ ਦਾ ਨਹੀਂ ਪਤਾ ਕਿੱਥੋਂ ਲੱਭਣਾ ਹੈ। ਇੰਜ ਕਰਕੇ ਉਹਨਾਂ ਨੇ ਇੱਕ ਸਬਕ ਦਿੱਤਾ ਆਪਣੇ ਮੰਨਣ ਵਾਲਿਆਂ ਨੂੰ ਕਿ ਯਾਰ ਇਹ ਦੁੱਖ ਤਕਲੀਫ ਜਿਹੜਾ ਨਾ, ਇਹ ਤੁਹਾਡੇ 'ਚ ਨਿਖਾਰ ਪੈਦਾ ਕਰਦੇ ਨੇ।
ਤੇ ਯਾਰ ਇਹ ਟੈਂਪਰੇਰੀ ਨੇ।
ਇਹ ਟੈਂਪਰੇਰੀ।
ਮੈਂ ਇਹ ਵੀ ਦੇਖਿਆ ਕਿ ਇਹ ਟੈਂਪਰੇਰੀ ਹੁੰਦੇ ਨੇ। ਕਿਉਂ? ਕਿਉਂਕਿ ਕਈ ਵਾਰੀ ਉਹ ਇੱਕ ਸਿਆਣਿਆਂ ਦਾ ਕੌਲ ਹੈ ਨਾ ਕਿ ਉਹ ਕਹਿੰਦੇ ਨੇ ਕਿ "ਇਹ ਵਕਤ ਵੀ ਗੁਜ਼ਰ ਜਾਏਗਾ।" ਅਗਰ ਤੁਸੀਂ ਇਹ ਲਫ਼ਜ਼, ਇਹ ਫਿਕਰਾ ਅਗਰ ਤੁਸੀਂ ਜ਼ਿਹਨ 'ਚ ਬਿਠਾ ਲਓ ਨਾ ਕਿ ਇਹ ਵਕਤ ਵੀ ਗੁਜ਼ਰ ਜਾਏਗਾ, ਚਾਹੇ ਚੰਗਾ ਆਇਆ ਚਾਹੇ ਮਾੜਾ ਆਇਆ, ਚੰਗਾ ਆਇਆ ਤੇ ਇਹਦਾ ਮਤਲਬ ਹੈ ਕਿ ਉਹ ਵੀ ਗੁਜ਼ਰਨ ਵਾਲਾ ਹੈ। ਹਾਂ ਜੀ। ਲੇਕਿਨ ਚੰਗੇ ਵਕਤ ਦੇ ਵਿੱਚ ਤੁਸੀਂ ਚੰਗਾ ਆਪਣੇ ਆਪ ਨੂੰ ਬਣਾ ਲਓ, ਲੋਕਾਂ ਦੀ ਮਦਦ ਕਰਕੇ, ਹੈਲਪ ਕਰਕੇ, ਸੇਵਾ ਕਰਕੇ। ਤੇ ਮਾੜਾ ਵਕਤ ਹੈ ਤੇ ਇਹਦਾ ਮਤਲਬ ਹੈ ਇਹ ਜੁਮਲਾ ਵੀ ਤੁਹਾਡੇ ਜ਼ਿਹਨ 'ਚ ਹੋਣਾ ਚਾਹੀਦਾ ਕਿ ਇਹ ਵੀ ਯਾਰ ਗੁਜ਼ਰ ਹੀ ਜਾਣਾ।
ਹਾਂ ਜੀ, ਇਹ ਦੇਖੋ ਨਾ ਕਿ ਗੁਰੂਆਂ ਨੇ ਤੇ ਤਕਲੀਫਾਂ, ਦੁੱਖ ਹੱਸ ਕੇ ਬਰਦਾਸ਼ਤ ਕੀਤੇ।
لیکن جنہاں نے اوہناں دا اگے پیغام بھیجنا سی، اوہ اگوں بابے بن گئے۔ اوہ ویکھدے نیں پریشان بندیاں دا فائدہ چکدے نیں، اوہناں نوں مینیپولیٹ کردے نیں۔ اوہ 51,000 دا پاٹھ، کیا ایہہ گرو گوبند جی یا گرو گوبند Singh, گرو امرداس۔
ایہہ میرا خیال اے 51 دا پاٹھ تاں ایہہ 51 دا صرف جملہ بولیا جاندا اے۔ ہاں جی۔ تے 51 دا مطلب ایہہ نہیں ہے کہ جی 5100 وی ہو سکدا،
51,000 وی ہو سکدا، 51 لکھ وی ہو سکدا۔
لکھ تے بہت زیادہ
یار، کسے دا کوئی ایڈا ڈر، امبانی جو پریشان ہو جاوے۔
یار، 51 لکھ تے بڑی اماؤنٹ اے۔
یار، میری گل سن، اک امبانی اے، اوہنوں پریشانی ہو جائے۔ ایہہ گل اے۔ اوہ چلا جائے کسے بابے کول تے اوہدا کی 5100 والا کرن گے؟ اوہدا 51,000 نوں تکلیف وڈی اے۔
51 لکھ وی نہیں، 51 کروڑ والا ہی کرن گے۔
ہاں، ایہہ چیزاں جیہڑیاں نیں نا، ایہہ اسیں جیہڑا گھبرانے نا تکلیف توں، ایہہ صرف بابیاں دی دکانداری چلانے آں۔
بالکل۔ ہور اوہ کہندے نیں کہ بابے تہاڈے دکھاں نوں کیش کر کے دیندے نیں۔
کیش کردے نیں۔ اوہ کہندے نیں، لو بئی گاہک آ گیا، آہ وڈا گاہک اے، چھوٹا گاہک اے۔
پہلوں تہاڈے کولوں کہوا لیندے نیں کہ کی تسیں، تہاڈے اندر کی بولدا پیا۔ ہاں جی، اس توں بعد اوہدے
اس توں بعد فیر تہاڈی جیب ول دھیان کر لیندے نیں۔ تے اس چیز توں بچنا چاہیدا۔ دکھ تکلیف جیہڑے نیں اوہ زندگی دا حصہ اے، ایہناں دا جیہڑا مقابلہ کردا اوہ ہی کامیاب اے۔ باقی ہمیشہ پازیٹو رہوو تے پازیٹیوٹی لبھو۔
ہاں، ایہہ چھوٹی جیہی ویڈیو تہاڈے نال شیئر کرن دا مقصد ایہو ہی سی دوستو، امید اے تہانوں پسند آئی ہوئے گی۔ ملاں گے نویں ویڈیو نال، اپنا خیال رکھیا جے، دعاواں یاد رکھیا جے۔ ਅੱਲਾਹ ਨਿਗਹਿਬਾਨ।